ਥੋੜਾ ਜਿਹਾ ਯਾਰ ਕਰ ਲਾ, ਫੋਟੋ ਬਰਾਬਰ ਨਹੀਂ ਆਉਂਦੀ ਜਾਂ ਵਿੱਚ ਕਰ ਰੱਖ ਲੈਂਦੇ ਹੈਂ।
ਠੀਕ ਆ ਜੀ। ਚਲੋ ਪਿੱਛੇ ਆ ਜਾਓ, ਪਿੱਛੇ ਆ ਜਾਓ, ਪਿੱਛੇ ਆ ਜਾਓ, ਪਿੱਛੇ ਆ ਜਾਓ, ਉਹ ਪਿੱਛੇ ਹੋ ਜਾਓ। ਮਣੀ ਸਾਰੇ ਵਿੱਚ ਆਉਂਦੇ ਤੁਸੀਂ। ਆ ਜਾਓ ਪਿੱਛੇ, ਆ ਜਾਓ ਪਿੱਛੇ।
ਬਾਅਦ ਹੀ ਬਾਹਰ ਗਿਆ ਹੋਵੇਗਾ।
ਸੋ ਮੈਂ ਤੁਹਾਨੂੰ ਉਹੀ ਪਹਿਲਾਂ ਕਹਿ ਰਿਹਾ ਨਾ ਵੀ ਇਹ ਮੁਕੱਦਮਾ ਦਰਜ ਜਿਹੜਾ ਹੁਣ ਮੈਂ ਐਗਜ਼ੈਕਟ ਨਹੀਂ ਕੁਛ ਤੁਹਾਨੂੰ ਬਾਰੇ ਇਸ ਬਾਰੇ। ਇਹ ਜਿਹੜਾ ਇਹਦੇ ਵਿੱਚ ਮੇਨ ਗੁਰਚਰਨਜੀਤ ਸਿੰਘ ਉਰਫ ਚੰਨਾ, ਇਹ ਪੁੱਤਰ ਫੁੰਮਣ ਸਿੰਘ, ਹਰੀਮਾਬਾਦ, ਥਾਣਾ ਕੋਟਲੀ ਸੂਰਤ ਮੱਲੀਆਂ ਦਾ ਰਹਿਣ ਵਾਲਾ ਹੈ। ਇਹਦੇ ਕੋਲ ਟੀ ਪੁਆਇੰਟ ਕਲਾਨੌਰ ਤੇ ਡਿਊਰਿੰਗ ਨਾਕਾਬੰਦੀ ਸਵਿਫਟ ਕਾਰ ਜਿਹੜੀ ਗੱਡੀ ਹੈ ਉਥੋਂ ਲੈ ਕੇ ਆ ਰਿਹਾ ਸੀ। ਉਹ ਜੋ ਨਾਕੇ ਤੋਂ ਰੋਕਿਆ, ਰੋਕਣ ਤੇ ਜੋ ਚੈੱਕ ਕੀਤਾ ਤੇ ਗੱਡੀ ਛੱਡ ਕੇ ਭੱਜਣ ਲੱਗਾ ਸੀਗਾ। ਇਹਦੇ ਕੋਲੋਂ ਮੋਮੀ ਕਾਗਜ਼ ਦੇ ਵਿੱਚ ਜਿਹੜਾ ਹੈਗਾ ਲਿਫਾਫਾ ਇੱਕਦਮ ਸੁੱਟਣ ਦੀ ਕੋਸ਼ਿਸ਼ ਕੀਤੀ, ਲੇਕਿਨ ਐਸਐਚਓ ਕਲਾਨੌਰ ਪੁਲਿਸ ਪਾਰਟੀ ਨੇ ਮੁਸਤੈਦੀ ਨਾਲ ਇਹਨੂੰ ਚੈੱਕ ਕਰਕੇ ਜੋ ਚੈੱਕ ਕੀਤਾ, ਇਹਦੇ ਵਿੱਚ ਉਹ ਪੰਜ ਸੌ ਬੱਤੀ ਗ੍ਰਾਮ ਜਿਹੜੀ ਹੈਰੋਇਨ ਹੈ ਉਹ ਬਰਾਮਦ ਹੋਈ। ਸੋ ਇਹਦੇ ਸੰਬੰਧੀ ਥਾਣਾ ਕਲਾਨੌਰ ਵਿੱਚ ਮੁਕੱਦਮਾ ਦਰਜ ਕੀਤਾ ਐਨਡੀਪੀਐਸ ਐਕਟ। ਸੋ ਬੰਦੇ ਨੂੰ ਮੌਕੇ ਤੇ ਅਰੈਸਟ ਕੀਤਾ ਹੈਗਾ। ਇਹਦੀ ਇਨਕਸ਼ਾਫ ਵਿੱਚ ਅੱਗੇ ਇਹਦੀ ਪੁੱਛਗਿੱਛ ਚ ਬੰਦੇ ਫਰਦਰ ਜਿਹੜੇ ਮੇਨ ਜਿਹੜੇ ਇਹਨੂੰ ਇਹਦੀ ਬੈਕ ਫੁੱਟ ਤੇ ਬੰਦੇ ਜਿਹੜੇ ਇਹਨੂੰ ਮੇਨ ਜਿਨ੍ਹਾਂ ਤੋਂ ਸਪਲਾਈ ਆ ਰਹੀ ਹੈ ਇਹਨੂੰ, ਉਹ ਅਹ, ਗੁਰਲਾਲ ਸਿੰਘ ਰਡਿਆਣੇ ਦਾ ਤੇ ਇੱਕ ਹੈਗਾ ਸਾਹਿਬ ਸਿੰਘ ਹਰੀਮਾਬਾਦ ਦਾ। ਇਹ ਦੋਨੇ ਫੋਰਨ ਬੇਸਡ ਬੰਦੇ ਹੈਗੇ ਨੇ, ਬਾਹਰ ਹੀ ਅਮਰੀਕਾ 'ਚ ਰਹਿੰਦੇ ਨੇ। ਸੋ ਇਹਨਾਂ ਦੇ ਕਹਿਣ ਤੇ ਹੀ ਬੰਦਾ ਜਿਹੜਾ ਕੰਮ ਹੈ ਗੁਰਚਰਨ ਸਿੰਘ ਚੰਨਾ ਇਹ ਕੰਮ ਕਰ ਰਿਹਾ ਸੀ ਔਰ ਕਾਫੀ ਜਿਹੜੀ ਹੈਗੀ ਹੈ ਕਨਸਾਈਨਮੈਂਟ ਜਿਹੜੀ ਹੈਗੀ ਹੈ ਬਾਹਰੋਂ ਇਹ ਲੈ ਕੇ ਆਇਆ ਔਰ ਦੋ ਵਾਰਾਂ ਇਹ ਲੈ ਕੇ ਆਇਆ, ਅੰਮ੍ਰਿਤਸਰ ਤੋਂ ਲੈ ਕੇ ਆਇਆ ਕਨਸਾਈਨਮੈਂਟ। ਪਹਿਲਾਂ ਦੋ ਪੈਕਟ ਲੈ ਕੇ ਆਇਆ, ਉਹ ਬਟਾਲਾ ਰੋਡ ਤੇ ਅ, ਬਟਾਲਾ ਕਾਦੀਆਂ ਰੋਡ ਤੇ ਜੇ ਦੇਖ ਕਿਸੇ ਬੰਦੇ ਨੂੰ ਦੇ ਕੇ ਆਇਆ, ਅਨਨੋਨ ਬੰਦੇ ਨੂੰ।
ਕਿੰਨੇ ਬੰਦੇ ਸਰ ਇਨਵੋਲਵ ਹੈਗੇ ਇਹਦੇ ਵਿੱਚ?
ਇਹਦੇ ਵਿੱਚ ਫਿਲਹਾਲ ਜਿਹੜੇ ਮੇਨ ਜਿਹੜੇ ਮੇਨ ਜੇ ਮੇਨ ਜਿਹੜੇ ਬੈਕ ਤੇ ਨੇ ਉਹ ਗੁਰਲਾਲ ਤੇ ਸਾਹਿਬ ਸਿੰਘ ਜਿਹੜੇ ਹੈਗੇ ਨੇ ਬਾਹਰ ਫੋਰਨ ਬੇਸਡ ਨੇ ਤੇ ਇਹ ਜਿਹੜਾ ਬੰਦਾ ਫੜਿਆ ਹੈਗਾ ਚਰਨਜੀਤ ਸਿੰਘ ਚੰਨਾ, ਇਹ ਹਰੀਮਾਬਾਦ ਥਾਣਾ ਕੋਟ ਸੂਰਤਮਲ ਨੇ। ਫਰਦਰ ਅੱਗੇ ਇਹਦੀ ਇਨਵੈਸਟੀਗੇਟ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ ਅਸੀਂ।
ਮਤਲਬ ਬਾਹਰ ਬਹਿ ਕੇ ਸਾਰਾ ਨੈਕਸਸ ਚਲਾ ਰਹੇ ਜੀ ਦੋਵੇਂ।
ਇਹ ਬਾਹਰ ਬਹਿ ਕੇ ਨੈਕਸਸ ਚਲਾ ਰਹੇ ਨੇ ਔਰ ਇਹ ਉਹਨਾਂ ਦੇ ਕਹਿਣ ਤੇ ਬੰਦਾ ਇਹ ਕਿ ਜਿਹੜੇ ਕੰਸਾਈਨਮੈਂਟ ਹੈ, ਜਿਹੜੇ ਸਮਾਨ ਚੱਕ ਰਿਹਾ ਹੈ।
ਇਹੀ ਬੰਦਾ ਉਹਨਾਂ ਦੇ ਸੰਪਰਕ ਵਿੱਚ ਹੈਗਾ ਕਿ ਜਾਂ ਇਸ ਤੋਂ ਇਲਾਵਾ ਹੋਰ ਵੀ ਬੰਦੇ ਹੈਗੇ ਨੇ?
ਇਹ ਫਰਦਰ ਹੁਣ ਅਸੀਂ ਕਰਕੇ ਇਹਨੂੰ- ਇਹਨੂੰ ਜੇ ਫ- ਫਿਲਹਾਲ ਦੋ ਬੰਦੇ ਜਿਹੜੇ ਮੇਨ ਬੈਕਫੁੱਟ ਤੇ ਇਹ ਕੰਮ ਕਰ ਰਹੇ ਨੇ, ਲੇਕਿਨ ਇਹ ਬੰਦਾ ਅਰੈਸਟ ਕੀਤਾ, ਇਹਦੀ ਅਰੈਸਟ ਪਾ ਕੇ ਫਰਦਰ ਪੜਤਾਲ ਕਰਾਂਗੇ, ਇਨਵੈਸਟੀਗੇਸ਼ਨ ਕਰਾਂਗੇ, ਅਗਾਂਹ ਹੋਰ ਜਿਹੜੀ ਚੇਨ ਹੈ ਉਹਨੂੰ ਬ੍ਰੇਕ ਕਰਾਂਗੇ।
ਇਹ ਕਦੋਂ ਤੋਂ ਵਿਦੇਸ਼ ਗਏ ਨੇ ਤੇ ਇਹਨਾਂ ਦੀ ਐਨਓਸੀ ਵਗੈਰਾ ਪਤਾ ਜਾਂਚ ਕੀਤੀ ਵੀ ਕਿੱਦਾਂ ਬਾਹਰ ਗਏ, ਕਿੱਦਾਂ ਨਹੀਂ?
ਐਗਜ਼ੈਕਟ ਟਾਈਮ ਤਾਂ ਨਹੀਂ ਇਹਦੇ ਬਾਰੇ ਪਤਾ, ਲੇਕਿਨ ਹੈ ਕਾਫੀ ਅਹ, ਤਕਰੀਬਨ ਕੋਈ ਸਾਲ ਦੋ ਸਾਲ ਤੋਂ ਹੈਗਾ ਇਹਨਾਂ ਦਾ ਬਾਹਰ ਹੈਗੇ ਨੇ।
ਸਰ, ਪਿਛਲੇ ਉਹਨਾਂ ਦੇ ਉੱਪਰ ਪੰਜ ਮੁਕੱਦਮੇ ਦਰਜ ਆ ਜਿਹੜੇ ਬੰਦਿਆਂ ਦਾ ਬਾਹਰ ਜਾਣ ਦਾ, ਚਾਰ ਅਹ ਚਾਰ
ਇਹਨਾਂ ਦਾ ਕੋਈ ਮਾਮਲਾ ਦਰਜ ਹੈਗਾ ਬਾਹਰ ਜਾਣ ਦਾ?
ਹਾਂ, ਇਹਨਾਂ ਦੇ ਇਹਨਾਂ ਵਿੱਚ ਬਿਲਕੁਲ ਬਿਲਕੁਲ ਇਹਦੇ ਵਿੱਚ ਜਿਹੜਾ ਹੈਗਾ ਮੇਨ ਗੁਰਲਾਲ ਹੈ, ਉਹਦੇ ਖਿਲਾਫ ਚਾਰ ਮੁਕੱਦਮੇ ਦਰਜ ਨੇ ਐਨਡੀ ਦੇ ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ।
ਮੁਕੱਦਮੇ ਇੱਕ ਤੇ ਆ ਜੀ। ਸਰ, ਫਿਰ ਇਹਨਾਂ ਦੀ ਐਨਓਸੀ ਕਿੰਨੇ ਇਸ਼ੂ ਕੀਤੀ ਬਾਹਰ ਜਾਣ ਵਾਸਤੇ?
ਐਨਓਸੀ ਕਿੱਦਾਂ ਜਾਰੀ ਹੋ ਗਈ?
ਐਲਓਸੀ ਜਾਰੀ ਇਹਨਾਂ ਦੀ ਕਰਾਈ ਗਈ ਹੈ।
ਐਨਓਸੀ ਐਨਓਸੀ ਇਹਨਾਂ ਨੂੰ ਸਰ, ਇੱਕ ਜਦੋਂ ਪਾਸਪੋਰਟ ਬਣਾਉਣ ਵਾਸਤੇ ਜਾਂ ਬਾਹਰ ਜਾਣ ਵਾਸਤੇ ਪੀਸੀਸੀ ਦੀ ਜ਼ਰੂਰਤ ਹੁੰਦੀ ਹੈ, ਉਹ ਇਹਨਾਂ ਨੂੰ ਕਿੰਨੇ ਇਸ਼ੂ ਕੀਤੀ ਉਸ
ਐਨਓਸੀ ਕਿੱਦਾਂ ਮਿਲ ਗਈ ਉਹਨਾਂ ਨੂੰ? ਪਾਸਪੋਰਟ ਬਣਦਾ।
ਇਹ ਅਸੀਂ ਅਸੀਂ ਉਹ ਚੈੱਕ ਕਰਾਂਗੇ ਐਨਓਸੀ ਕੀ ਮੁਕੱਦਮਿਆਂ ਤੋਂ ਪਹਿਲਾਂ ਦਰਜ ਹੋਈ ਹੈ ਕਿ ਪਹਿਲਾਂ ਬਾਅਦ ਵਿੱਚ ਹੋਈ ਹੈ, ਉਹ ਅਸੀਂ ਵੈਰੀਫਾਈ ਕਰਾਂਗੇ ਸਾਰਾ। ਜੇ ਇਹਦੇ ਐਨਓਸੀ ਮੁਕੱਦਮੇ ਦਰਜ ਤੋਂ ਪਹਿਲਾਂ ਹੋਈ ਹੈ ਤਾਂ ਫਿਰ ਉਹ ਚੈੱਕ ਕਰ ਲਾਂਗੇ ਅਸੀਂ, ਇਹਦੇ ਪਾਰਟ ਆਫ ਇਨਵੈਸਟੀਗੇਸ਼ਨ।
ਜਿਹੜੇ ਦਸ ਪੈਕਟ ਲਿਖੇ ਹੈਗੇ ਨੇ, ਇਹ ਕਿੱਥੋਂ ਲੈ ਕੇ ਆਏ ਤੇ ਹੁਣ ਤੱਕ ਇਹਨਾਂ ਵੇਚ ਚੁੱਕੇ ਨੇ ਕਿਹੜੀ ਜਗ੍ਹਾ ਤੇ?
ਇਹ ਦਸ ਪੈਕਟ ਅੰਮ੍ਰਿਤਸਰ ਬਾਈ ਅੰਮ੍ਰਿਤਸਰ ਤੋਂ ਲੈ ਕੇ ਆਏ ਸੀ ਪਹਿਲਾਂ ਪਹਿਲਾਂ ਵੀ ਦੋ ਪੈਕਟ ਅੰਮ੍ਰਿਤਸਰ ਤੋਂ ਲੈ ਕੇ ਆਏ ਨੇ, ਲੇਕਿਨ ਬਾਕੀ ਦੇ ਵੀ ਦਸ ਪੈਕਟ ਉਦੋਂ ਹੀ ਲੈ ਕੇ ਆਏ ਸੀ ਅੰਮ੍ਰਿਤਸਰ ਬਾਈਪਾਸ ਤੋਂ। ਲੇਕਿਨ ਇਹ ਦੋ ਪੈਕਟ ਵਿੱਚੋਂ ਇਹਨਾਂ ਨੇ ਬਟਾਲੇ ਕਦਾਦੀ ਰੋਡ ਦਿੱਤੇ ਨੇ ਤੇ ਬਾਕੀ ਜਿਹੜੇ ਨੌਂ ਪੈਕਟ ਨੇ ਇਹ ਇਹਨਾਂ ਨੇ ਅਹ, ਜਿਹੜੇ ਵੱਲਾ ਬਾਈਪਾਸ ਹੈ ਉੱਥੇ ਦਿੱਤੇ ਨੇ।
ਉਹਨਾਂ ਦੀ ਪਛਾਣ ਹੋ ਪਾਈ ਹੁਣ ਤੱਕ ਜਿਹੜੇ ਜਿੰਨੇ ਕੋਲ ਲਈ ਆ ਲਈ ਇਹਨਾਂ ਨੇ ਦਸ ਪੈਕਟ?
ਉਹ ਫਰਦਰ ਅਸੀਂ ਕਰ ਰਹੇ ਹਾਂ, ਫਰਦਰ ਅਸੀਂ ਅਹ, ਉਹਨਾਂ ਦੀ ਆਇਡੈਂਟੀਫਾਈ ਕਰ ਰਹੇ ਹਾਂ, ਸੋ ਫਰਦਰ ਕੋਸ਼ਿਸ਼ ਕਰ ਰਹੇ ਹਾਂ ਇਹਨਾਂ ਤੋਂ ਅਸੀਂ।